ਹੈਲੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। Welcome back to the Pollywood Mojo. Total 47 Punjabi ਫ਼ਿਲਮਾਂ ਰਿਲੀਜ਼ ਹੋਈਆਂ 2023 ਸਾਲ ਵਿੱਚ। ਦੋ ਫ਼ਿਲਮਾਂ ਸੁਪਰ ਹਿੱਟ, ਚਾਰ ਫ਼ਿਲਮਾਂ ਹਿੱਟ ਤੇ ਇੱਕ ਫਿਲਮ ਨੇ ਬ੍ਰੇਕ ਇਵਨ ਕੀਤਾ। ਉਹ ਮੈਨੂੰ ਲੱਗਦਾ ਆ ਕਿਉਂਕਿ ਇਹ ਬ੍ਰੇਕ ਇਵਨ ਕਰਨ ਵਾਲੀ ਫਿਲਮ ਨੂੰ ਕਈ ਇੱਕ ਪਾਸੜ ਆਲੋਚਕ ਤਾਂ ਫਲਾਪ ਫਿਲਮ ਦੀ ਲਿਸਟ ਵਿੱਚ ਰੱਖੀ ਬੈਠੇ ਨੇ, ਪਰ ਸਿਰਫ ਬਾਕਸ ਆਫਿਸ ਕਲੈਕਸ਼ਨ ਦੇ ਆਧਾਰ ਤੇ ਹੀ ਫਿਲਮ ਨੂੰ ਹਿੱਟ ਜਾਂ ਫਲਾਪ ਮੰਨਿਆ ਜਾਂਦਾ ਹੈ। ਫਿਲਮ ਪ੍ਰੋਡਿਊਸਰ ਫਿਲਮ ਰਿਲੀਜ਼ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ ਪੈਸੇ ਕਮਾਉਂਦੇ ਨੇ, ਜਦੋਂ ਫ਼ਿਲਮਾਂ ਸਿਨੇਮੇ ਵਿੱਚੋਂ ਲਹਿ ਜਾਂਦੀਆਂ ਨੇ। ਉਹ ਸਮਝਣ ਲਈ ਤੁਹਾਨੂੰ ਆਈ ਬਟਨ ਤੇ ਲਿੰਕ ਦਿੱਤਾ ਆ, ਉਹ ਵੀਡੀਓ ਦੇਖ ਕੇ ਤੁਹਾਨੂੰ ਇਹ ਸਾਰਾ ਤਾਣਾ ਬਾਣਾ ਸਮਝ ਆ ਜਾਏਗਾ। ਆਪਾਂ ਵਾਪਸ ਮੁੱਦੇ ਤੇ ਆਉਂਦੇ ਹਾਂ। ਇਹ ਤਾਂ ਸਿਰਫ 7 ਫ਼ਿਲਮਾਂ ਦੀ ਹੀ ਗੱਲ ਕੀਤੀ ਹੈ। ਆਪਾਂ 47 ਵਿੱਚੋਂ 7 ਨੂੰ ਘੱਟ ਕਰ ਦਈਏ, 40 ਬਚੀਆਂ ਫ਼ਿਲਮਾਂ, ਜਿਨ੍ਹਾਂ ਚੋਂ 20 ਫ਼ਿਲਮਾਂ ਦਾ ਤਾਂ ਤੁਸੀਂ ਕਿਸੇ ਨੇ ਜ਼ਿਕਰ ਵੀ ਨਹੀਂ ਸੁਣਿਆ ਹੋਣਾ। ਬਾਕੀ 20 ਫ਼ਿਲਮਾਂ ਜਿਹੜੀਆਂ ਵੱਡੇ ਵੱਡੇ ਸਟਾਰਾਂ ਦੀਆਂ ਸੀ, ਜਿਹੜੇ ਕਰੋੜ ਕਰੋੜ ਰੁਪਇਆ ਇੱਕ ਫਿਲਮ ਦਾ ਲੈਂਦੇ ਨੇ, ਆਪ ਲਏ ਹੋਏ ਪੈਸੇ ਵੀ ਪ੍ਰੋਡਿਊਸਰ ਦੀ ਜੇਬ 'ਚ ਕਮਾ ਕੇ ਨਹੀਂ ਪਾ ਸਕੇ, ਉਹਨਾਂ ਦੀ ਗੱਲ ਕਰਦੇ ਹਾਂ। ਇਹਨਾਂ ਫ਼ਿਲਮਾਂ ਨੇ ਹੀ ਪ੍ਰੋਡਿਊਸਰਾਂ ਦੀਆਂ ਜੇਬਾਂ ਪਾੜੀਆਂ ਨੇ ਤੇ ਸ਼ਾਇਦ ਅਗਲੀ ਵਾਰ ਉਹ ਹੌਸਲਾ ਵੀ ਨਾ ਕਰਨ ਨਵੀਂ ਫਿਲਮ ਬਣਾਉਣ ਦਾ। 2023 ਦੀ ਸ਼ੁਰੂਆਤ ਵਿੱਚ ਇੱਕ ਫਿਲਮ ਆਈ ਸੀ ਹਵੇਲੀ। ਮੈਨੂੰ ਪਤਾ ਤੁਹਾਨੂੰ ਨਹੀਂ ਪਤਾ, ਇਸੇ ਲਈ ਯਾਦ ਕਰਵਾਇਆ। ਅਗਲੇ ਸਾਲ ਤਾਂ ਸ਼ਾਇਦ ਪ੍ਰੋਡਿਊਸਰ ਆਪ ਵੀ ਭੁੱਲ ਜੇ। ਇਹੀ ਹਾਲਤ ਹੋਈ ਕੰਜੂਸ ਮਜਨੂ ਤੇ ਖਰਚੀਲੀ ਲੈਲਾ ਫਿਲਮ ਦੀ।
आपको इस उम्र में तलाक चाहिए?
ਤਲਾਕ ਤਾਂ ਮੈਂ ਲੈ ਕੇ ਰਹੂੰਗੀ। ਉਹ ਜੱਜ ਸਾਹਿਬ, ਖਾਣ ਦੀ ਕੀ ਗੱਲ ਕਰਦੇ ਹੋ, ਇਹ ਤਾਂ ਸਾਨੂੰ ਹੱਗਣ ਵੀ ਨਹੀਂ ਦਿੰਦੇ।
ਇੱਕ film Road Rage 2090, Canadian producer, Canadian actors, Canada ਵਿੱਚ ਹੀ ਰਿਲੀਜ਼ ਹੋਈ, YouTube ਤੇ ਵੀ ਪਈ ਆ ਜੇ ਤੁਸੀਂ ਦੇਖਣੀ ਹੋਈ।
ਬਿਜ਼ਨਸ ਲਾਸ ਤਾਂ ਕਾਲਾ ਭੁੱਲ ਸਕਦਾ ਸੀ, ਪਰ ਮੁਖਬਰੀ ਨਹੀਂ। ਇਹ ਮੈਂ ਉਸ ਦਿਨ ਹਿਸਾਬ ਲਾ ਲਿਆ ਸੀ।
ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ,
ਦੇ ਭਰਾਵਾ, ਤੂੰ ਘੋੜੀ ਚੜ੍ਹਦਿਆਂ ਨੂੰ ਦੇਖਿਆ, ਮੈਂ
ਨਿਗਾਹ ਮਾਰਦਾ ਆਈ ਵੇ।
ਕਰਕੇ ਦਿਖਾ।
ਇੱਥੇ
ਇੱਥੇ। I want to see it.
ਇਹ ਕਿਸੇ ਗਾਣੇ ਦੇ ਟਾਈਟਲ ਨਹੀਂ, ਇਹ ਫਲੌਪ ਫ਼ਿਲਮਾਂ ਦੇ ਹੀ ਟਾਈਟਲ ਨੇ। ਮੇਰਾ ਬਾਬਾ ਨਾਨਕ,
ਜਿਹੜੇ ਬਾਬੇ ਦੇ ਸਹਾਰੇ ਤੂੰ ਇਹ ਫੈਸਲਾ ਲਿਆ ਨਾ, ਮੈਂ ਵੀ ਵੇਖਦਾ ਉਹ ਤੇਰਾ ਕਿੱਥੋਂ ਤੱਕ ਸਾਥ ਦਿੰਦਾ ਹੈ।
ਨਿਡਰ, ਫ਼ਿਲਮਾਂ ਬਣਾਉਣਾ ਇੱਕ ਸੀਰੀਅਸ ਬਿਜ਼ਨਸ ਹੈ। ਜੇ ਤੁਸੀਂ ਸ਼ੌਂਕ ਪੂਰਾ ਕਰਨਾ ਹੈ ਤਾਂ ਉਹੀ ਹਾਲ ਹੋਣਾ ਆ ਜਿਹੜਾ ਯੂਥ ਫੈਸਟੀਵਲ ਫਿਲਮ ਦਾ ਹੋਇਆ। ਤੁਫੰਗ,
ਤੇ ਹੱਕ ਸੱਚ ਦੇ ਇਨਸਾਫ ਲਈ ਤੁਫੰਗ ਬਣ ਕੇ ਖੜੀ ਰਹੂਗੀ।
8.75, ਸ਼ਾਤਰ,
ਮੈਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ, ਪਰ ਕੀ ਕਰਾਂ, ਮੇਰੇ ਹੱਥੋਂ ਬੰਦਾ ਮਰ ਹੀ ਜਾਂਦਾ ਹੈ।
ਸ਼ਾਤਰ ਨੂੰ ਤਾਂ ਪਹਿਲਾਂ ਹਿੰਦੀ 'ਚ ਵੀ ਰਿਲੀਜ਼ ਕੀਤਾ ਗਿਆ ਸੀ, ਫਿਰ ਪੰਜਾਬੀ ਵਿੱਚ ਡੱਬ ਕਰਕੇ ਦੁਬਾਰਾ ਰਿਲੀਜ਼ ਕੀਤਾ, ਪਰ ਬੱਲੇ ਉਹ ਚਲਾਕ ਸੱਜਣਾ,
ਜੂਨੀਅਰ।
ਹਰਫ, ਰੱਬ ਦੀ ਮਿਹਰ, ਵਾਈਟ ਪੰਜਾਬ। ਮਿਸ ਯੂਨੀਵਰਸ ਦੇ ਆਪੋਜ਼ਿਟ ਪੁੱਤਰ ਨੂੰ ਹੀਰੋ ਲੈ ਕੇ ਉਪਾਸਨਾ ਸਿੰਘ ਨੇ ਬਣਾਈ ਫਿਲਮ ਯਾਰਾਂ ਦੀਆਂ ਪੌ ਮਾਰਾਂ ਵੀ ਬਾਕਸ ਆਫਿਸ ਤੇ ਡੱਬਾ। ਅਮਰ ਨੂਰੀ ਤੇ ਜਸਵਿੰਦਰ ਭੱਲਾ ਨੂੰ ਲੈ ਕੇ ਬਣਾਈ ਫਿਲਮ ਉਡੀਕਾਂ ਤੇਰੀਆਂ ਤੇ ਨਾਲ ਹੀ ਇੱਕ ਹੋਰ ਫਲਾਪ ਫਿਲਮ ਅਮਰ ਨੂਰੀ ਦੇ ਹਿੱਸੇ ਆਈ ਪਿੰਡ ਅਮਰੀਕਾ। ਨਿੰਜਾ ਦੇ ਹਿੱਸੇ ਆਈ ਫਲਾਪ ਫਿਲਮ ਜ਼ਿੰਦਗੀ ਜਿੰਦਾਬਾਦ, ਮਿੰਟੂ ਗੁਰਦਾਸਪੁਰੀਆ ਗੈਂਗਸਟਰ ਦੇ ਨਾਵਲ ਤੇ ਆਧਾਰਿਤ। ਕਿਸੇ ਹੋਰ ਸਟਾਰ ਦੀਆਂ 2023 ਵਿੱਚ 4 ਫਿਲਮਾਂ ਰਿਲੀਜ਼ ਨਹੀਂ ਹੋਈਆਂ, ਪਰ ਰੋਸ਼ਨ ਪ੍ਰਿੰਸ ਦੇ ਹਿੱਸੇ 4 ਫਲਾਪ ਫਿਲਮਾਂ ਆਈਆਂ। ਜੀ ਬਾਈ ਜੀ, ਰੰਗ ਰੱਤਾ, ਸਰਦਾਰਾ ਸਿੰਘ ਐਂਡ ਸੰਸ, ਬਿਨਾਂ ਬੈਂਡ ਚੱਲ ਇੰਗਲੈਂਡ। ਸਭ ਤੋਂ ਵੱਧ ਫਿਲਮਾਂ ਵੀ ਕੀਤੀਆਂ ਤੇ ਦੇਵ ਖਰੋੜ ਨੇ ਫਲਾਪ ਫਿਲਮਾਂ ਦੀ ਲਿਸਟ ਵਿੱਚ ਇੱਕ ਫਿਲਮ ਪਾਈ ਯਾਰਾਂ ਦਾ ਰੁਤਬਾ। ਸਿਮਰਨਜੀਤ ਸਿੰਘ ਹੁੰਦਲ ਆਪ ਹੀ ਐਕਟਿੰਗ ਤੇ ਫਿਲਮ ਸੀ ਮਾਈਨਿੰਗ। ਹਰੀਸ਼ ਵਰਮਾ ਤੇ ਸਿੰਮੀ ਚਾਹਲ ਦੇ ਹਿੱਸੇ ਆਈਆਂ ਫਲਾਪ ਫਿਲਮਾਂ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਤੇ ਐਨੀ ਹਾਓ ਮਿੱਟੀ ਪਾਓ। ਕਮਲਜੀਤ ਸਿੰਘ ਪ੍ਰਿੰਸ ਦੀ ਚੇਤਾ ਸਿੰਘ ਨੂੰ ਚੇਤੇ ਰੱਖਿਆ ਜਾਊ ਕਮਲਜੀਤ ਦੀ ਐਕਟਿੰਗ ਕਰਕੇ।
ਛੋਟੀ ਉਮਰੇ ਦਿਲ ਟੁੱਟਿਆ। ਜਿਨ੍ਹਾਂ ਦਾ ਛੋਟੀ ਉਮਰੇ ਦਿਲ ਟੁੱਟਦਾ ਨਾ, ਉਹੀ ਅੱਗੇ ਜਾ ਕੇ ਰਿਕਾਰਡ ਤੋੜਦੇ ਆ।
ਪਰਿੰਦਾ ਪਾਰ ਗਿਆ ਵਿੱਚ ਤਾਂ ਕਰੋੜ ਰੁਪਏ ਤੋਂ ਉੱਤੇ ਦਾ ਬਜਟ ਲੱਗਿਆ ਹੋਇਆ ਸੀ। ਬਿੰਨੂ ਢਿੱਲੋਂ ਨੇ ਫਲਾਪ ਫਿਲਮਾਂ ਵਿੱਚ ਹਿੱਸਾ ਪਾਇਆ ਗੋਲ ਗੱਪੇ ਫਿਲਮ ਨਾਲ। ਸਰਗੁਣ ਮਹਿਤਾ ਦੇ ਹਿੱਸੇ ਆਈ ਫਿਲਮ ਸਿੱਧੂ ਇਨ ਸਾਊਥ ਹਾਲ। ਚਿੜੀਆਂ ਦਾ ਚੰਬਾ ਤੇ ਸਰਾਭਾ ਫਿਲਮ ਦੀਆਂ ਸਿਫਤਾਂ ਬਹੁਤ ਹੋਈਆਂ, ਤਾਰੀਫਾਂ ਕੀਤੀਆਂ, ਪਰ ਬਾਕਸ ਆਫਿਸ ਤੇ ਨਹੀਂ ਚੱਲੀ। ਦਾਸਤਾਨੇ ਸਰਹੰਦ ਫਿਲਮ ਨੂੰ ਸ਼੍ਰੋਮਣੀ ਕਮੇਟੀ ਨੇ ਇਜਾਜ਼ਤ ਨਹੀਂ ਦਿੱਤੀ। ਦੁਨੀਆ ਦੇ ਕਈ ਹੋਰ ਮੁਲਕਾਂ 'ਚ ਇਹ ਫਿਲਮ ਰਿਲੀਜ਼ ਹੋਈ। ਇਸੇ ਲਈ ਜ਼ਿਕਰ ਕੀਤਾ ਆ ਕਿਉਂਕਿ ਇਹ ਫਿਲਮ ਗੁਰਪ੍ਰੀਤ ਸਿੰਘ ਘੁੱਗੀ ਦੇ ਹਿੱਸੇ ਆਈ। ਐਮੀ ਵਿਰਕ ਦੇ ਹਿੱਸੇ ਆਈਆਂ ਫਲਾਪ ਫਿਲਮਾਂ ਵਿੱਚੋਂ ਅੰਨੀ ਦਿਆ ਮਜ਼ਾਕ ਹੈ ਕੋਈ, ਗੱਡੀ ਜਾਂਦੀ ਏ ਛਲਾਂਗਾ ਮਾਰਦੀ। ਨੀਰੂ ਬਾਜਵਾ ਦੇ ਹਿੱਸੇ ਆਈਆਂ ਫਿਲਮਾਂ 'ਚ ਇਸ ਜਹਾਨੋਂ ਦੂਰ ਕਿਤੇ ਚੱਲ ਜਿੰਦੀਏ, ਬੂਹੇ ਬਾਰੀਆਂ। ਗਿੱਪੀ ਗਰੇਵਾਲ ਦੇ ਹਿੱਸੇ ਆਈਆਂ ਫਲਾਪ ਫਿਲਮਾਂ ਵਿੱਚ ਮਿੱਤਰਾਂ ਦਾ ਨਾਂ ਚੱਲਦਾ ਤੇ ਮੌਜਾਂ ਹੀ ਮੌਜਾਂ। ਕਹਿਣ ਵਾਲੇ ਤਾਂ ਕਹਿੰਦੇ ਨੇ ਮੌਜਾਂ ਹੀ ਮੌਜਾਂ ਫਿਲਮ ਦੀ ਰਿਲੀਜ਼ ਹੀ 30 ਤੋਂ 35 ਕਰੋੜ ਰੁਪਏ ਵਿੱਚ ਪਈ ਆ। ਇਸ ਫਿਲਮ ਦੀ ਹਾਈਕ ਵੀ ਬਹੁਤ ਬਣਾਈ ਗਈ ਸੀ, ਮਾਰਕੀਟਿੰਗ ਤੇ ਪੂਰਾ ਜ਼ੋਰ ਲੱਗਿਆ ਹੋਇਆ ਸੀ, ਖੁੱਲ੍ਹਾ ਪੈਸਾ ਖਰਚਿਆ ਗਿਆ ਸੀ, ਪਰ ਕਸਟਮਰ is a king, ਅਗਲਿਆਂ ਨੇ ਨਹੀਂ ਪਸੰਦ ਕੀਤੀ। ਹੁਣ ਜਿਹੜੀਆਂ ਫਿਲਮਾਂ ਦਾ ਜ਼ਿਕਰ ਨਹੀਂ ਕੀਤਾ ਉਹਨਾਂ ਦਾ ਜ਼ਿਕਰ ਕਰਦੇ ਹਾਂ। ਇਹਨਾਂ ਨੂੰ ਦਰਸ਼ਕਾਂ ਨੇ ਪੈਸੇ ਖਰਚ ਕੇ ਸਿਨੇਮਾ ਵਿੱਚ ਜਾ ਕੇ ਦੇਖਿਆ। ਉਹ ਫਿਲਮਾਂ ਵਿੱਚ ਜਿਹੜੀਆਂ ਫਿਲਮਾਂ ਦਾ ਸਭ ਤੋਂ ਪਹਿਲਾਂ ਜ਼ਿਕਰ ਕਰਨਾ ਬਣਦਾ ਹੈ ਉਹ ਹੈ ਮੌੜ। ਇਸ ਫਿਲਮ ਦੀ ਬਹੁਤ ਹਾਈਕ ਸੀ, ਆਲੋਚਕਾਂ ਨੇ ਇਸ ਨੂੰ ਫਲਾਪ ਫਿਲਮ ਵਿੱਚ ਰੱਖਿਆ ਹੋਇਆ, ਪਰ ਫਿਲਮ ਦੀ ਸਟਾਰ ਕਾਸਟ ਤੇ ਮਿਊਜ਼ਿਕ ਨੇ ਇੰਨੇ ਕੁ ਪੈਸੇ ਕਮਾ ਲਏ ਹੋਣੇ ਆ OTT ਦੇ ਥਰੂ ਤੇ ਹੋਰ ਕਈ ਸਾਧਨਾਂ ਤੋਂ, ਇਸ ਲਈ ਇਹਨੂੰ ਆਪਾਂ ਬ੍ਰੇਕ ਇਵਨ ਲਿਸਟ 'ਚ ਰੱਖਿਆ। ਫਿਲਮਾਂ ਕਿਵੇਂ ਪੈਸੇ ਕਮਾਉਂਦੀਆਂ ਨੇ ਉਸ ਲਈ ਤੁਸੀਂ ਆਈ ਬਟਨ ਤੇ ਕਲਿੱਕ ਕਰਕੇ ਇੱਕ ਵੀਡੀਓ ਦੇਖ ਸਕਦੇ ਹੋ। ਇਸ ਤੋਂ ਬਾਅਦ ਹਿੱਟ ਫਿਲਮਾਂ ਵਿੱਚ 4 ਫਿਲਮਾਂ ਦਾ ਨਾਂ ਜੁੜਿਆ ਹੋਇਆ ਆ। ਇਹਨਾਂ ਨੂੰ ਦਰਸ਼ਕਾਂ ਨੇ ਬਾਕਸ ਆਫਿਸ ਤੇ ਜਾ ਕੇ ਦੇਖਿਆ ਤੇ ਪ੍ਰੋਡਿਊਸਰਾਂ ਨੇ ਵੀ ਪੈਸੇ ਕਮਾਏ। ਉਹਨਾਂ ਵਿੱਚ ਸਭ ਤੋਂ ਪਹਿਲਾਂ ਜਿਹੜੀ ਫਿਲਮ ਦਾ ਨਾਮ ਹੈ ਉਹ ਹੈ
ਰਾਜ ਕਰਨਾ ਰਾਜ।
ਜੈ ਰੰਧਾਵਾ ਦੀ ਫਿਲਮ ਮੈਡਲ, ਇਸ ਨੇ 5 ਕਰੋੜ ਰੁਪਏ ਬਾਕਸ ਆਫਿਸ ਤੇ ਕਲੈਕਸ਼ਨ ਕੀਤੀ। 2023 ਦੀ ਹਿੱਟ ਫਿਲਮਾਂ ਦੀ ਲਿਸਟ ਵਿੱਚ ਇਸਨੇ ਆਪਣਾ ਨਾਮ ਦਰਜ ਕੀਤਾ। ਜੈ ਰੰਧਾਵਾ ਨੇ ਮੈਡਲ 2 ਦਾ ਵੀ ਐਲਾਨ ਕਰ ਦਿੱਤਾ ਹੈ। ਇਸ ਤੋਂ ਬਾਅਦ ਜਿਹੜੀ ਫਿਲਮ ਆਉਂਦੀ ਹੈ, ਉਹ ਹੈ ਸੋਨਮ ਬਾਜਵਾ ਦੀ।
ਰਾਤ ਤਾਂ ਹੁਣ ਜਾਣਾ ਹੈ ਆਪਾਂ। ਇਹ ਲੋਕ ਸਾਨੂੰ ਸਦੀਆਂ ਤੋਂ ਦਬਾਉਂਦੇ ਆਏ ਨੇ। ਜੇ ਇਹਦੀ ਧੌਣ ਤੇ ਗੋਡਾ ਰੱਖ ਕੇ ਨਾ ਦਿਖਾਇਆ ਤੁਹਾਨੂੰ, ਤਾਂ ਮੇਰਾ ਨਾਂ ਵੀ ਦਲੀਪ।
ਉਹ ਜੀਤਿਆ ਸੀਪ ਲਾ ਗਿਆ ਆਪਣੇ ਤੇ ਜਨਾਨੀ ਮਹਿਕਮਾ।
ਇਸ ਫਿਲਮ ਨੂੰ ਸੋਨਮ ਬਾਜਵਾ ਤੇ ਤਾਨੀਆ ਖਿੱਚ ਕੇ 22 ਕਰੋੜ ਤੇ ਲੈ ਗਈਆਂ। ਸੋਨਮ ਬਾਜਵਾ ਦੀ 2023 ਵਿੱਚ ਇਹ ਦੂਜੀ ਕਾਮਯਾਬ ਫਿਲਮ ਸੀ। ਪਹਿਲੀ ਫਿਲਮ ਦੀ ਬਾਅਦ ਵਿੱਚ ਗੱਲ ਕਰਦੇ ਹਾਂ। ਇਹ ਫਿਲਮ ਕਰਕੇ ਸੋਨਮ ਬਾਜਵਾ ਨੇ ਇਹ ਵੀ ਸਾਬਤ ਕਰ ਦਿੱਤਾ ਕਿ ਉਹ 2023 ਦੀ ਪੰਜਾਬੀ ਫਿਲਮ ਇੰਡਸਟਰੀ ਦੀ ਫੀਮੇਲ ਐਕਟ੍ਰੈਸਸ ਦੀ ਲਿਸਟ ਵਿੱਚ ਉਹ ਟੌਪ ਤੇ ਹੈ, ਜੋ ਆਪਣੇ ਮੋਢਿਆਂ ਤੇ ਫਿਲਮ ਚੱਕ ਸਕਦੀ ਹੈ। ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਦੀ ਫਿਲਮ
ਰਾਬੀਆ ਦਾ ਇਹੀ ਕਿ ਉਹ ਆਪਣੀ ਮਰਜ਼ੀ ਨਾਲ ਜਿਉਣਾ ਚਾਹੁੰਦੀ ਸੀ। ਆਪਣੇ ਮੁਤਾਬਿਕ ਜਿਉਣਾ ਤਾਂ ਸਭ ਦਾ ਹੱਕ ਹੈ ਨਾ ਸਰ।
40 ਕਰੋੜ ਰੁਪਏ ਦਾ ਬਿਜ਼ਨਸ ਕੀਤਾ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਸਤਿੰਦਰ ਸਰਤਾਜ ਦੇ ਗਾਣਿਆਂ ਕਰਕੇ, ਗੀਤਾਂ ਕਰਕੇ ਇਹ ਫਿਲਮ ਚੱਲੀ ਆ, ਪਰ ਨੀਰੂ ਬਾਜਵਾ ਦਾ ਵੀ ਐਕਟਿੰਗ ਵਾਲਾ ਪੂਰਾ ਜ਼ੋਰ ਲਾਇਆ ਹੋਇਆ ਦਿਖਦਾ ਸੀ। ਤਾਂ ਹੀ ਤਾਂ 2024 ਵਿੱਚ ਤੁਸੀਂ ਫਿਰ ਦੇਖੋਗੇ ਇਸ ਜੋੜੀ ਨੂੰ ਸ਼ਾਇਰ ਫਿਲਮ ਵਿੱਚ। ਜੋੜੀ, ਹਾਂ ਜੋੜੀ, ਦਲਜੀਤ ਦੋਸਾਂਝ ਤੇ ਨਿਮਰਤ ਖਹਿਰਾ ਦੀ ਜੋੜੀ ਫਿਲਮ। ਫਿਲਮ ਨੇ 49 ਕਰੋੜ ਦਾ ਬਿਜ਼ਨਸ ਕੀਤਾ। ਫਿਲਮ ਦੀ ਕਹਾਣੀ ਦਾ ਵੀ ਵਿਵਾਦ ਸੀ। ਇਹ ਫਿਲਮ ਪ੍ਰਖਿਆਤ ਗਾਇਕ ਅਮਰ ਸਿੰਘ ਚਮਕੀਲਾ ਦੇ ਜੀਵਨ ਤੇ ਹੈ ਜਾਂ ਨਹੀਂ ਹੈ ਆਧਾਰਿਤ ਹੈ, ਚਾਹੇ ਕਿਸੇ ਨੇ ਦੇਖੀ ਚਾਹੇ ਨਹੀਂ ਦੇਖੀ, ਪਰ ਸਭ ਨੂੰ ਪਤਾ ਆ ਕਿਹੜੀ ਗਾਇਕ ਜੋੜੀ ਦਾ ਕਤਲ ਹੋਇਆ ਸੀ। ਇਸ ਜੋੜੀ ਨੂੰ 2023 ਵਿੱਚ ਹਿੱਟ ਫਿਲਮ ਮਿਲ ਗਈ। ਹੁਣ ਬਾਕੀ ਬਚੀਆਂ ਦੋ ਫਿਲਮਾਂ ਵਿੱਚ ਜਿਹੜੀ ਫਿਲਮ ਸੁਪਰ ਹਿੱਟ ਦੀ ਲਿਸਟ ਵਿੱਚ ਪਹਿਲੀ ਫਿਲਮ ਹੈ, ਉਹ ਹੈ ਕੈਰੀ ਔਨ ਜੱਟਾ। ਚਾਹੇ ਗਿੱਪੀ ਗਰੇਵਾਲ ਦੀਆਂ ਬਾਕੀ ਦੋ ਫਿਲਮਾਂ ਫਲਾਪ ਵਾਲੀ ਲਿਸਟ ਵਿੱਚ ਪਈਆਂ ਨੇ, ਪਰ ਇਸ ਫਿਲਮ ਨੇ ਸਾਰੀਆਂ ਕਸਰਾਂ ਪੂਰੀਆਂ ਕਰਤੀਆਂ ਤੇ ਸੋਨਮ ਬਾਜਵਾ ਦੇ ਕਰੀਅਰ ਤੇ 100 ਕਰੋੜ ਵਾਲੀ ਪੰਜਾਬੀ ਫਿਲਮ ਕਰਨ ਦਾ ਤਗਮਾ ਵੀ ਪੈ ਗਿਆ। ਉਸ ਦਾ ਮੁਕਾਮ ਹੋਰ ਵੀ ਉੱਚਾ ਹੋ ਗਿਆ। ਚਾਹੇ ਫਿਲਮ ਦੀ ਕਲੈਕਸ਼ਨ ਬਾਰੇ ਕਈ ਵਿਵਾਦ ਛਿੜੇ, ਪਰ ਚਲੋ ਥੋੜਾ ਬਹੁਤ ਤਾਂ ਚੱਲਦਾ ਹੀ ਆ, ਕਿਉਂਕਿ ਇਸ ਚੀਜ਼ ਨੂੰ ਮੋਨੀਟਰ ਕਰਨ ਲਈ ਕੋਈ ਵੀ ਨਿਰਪੱਖ ਅਦਾਰਾ ਜਾਂ ਸਿਸਟਮ ਹੈ ਨਹੀਂ। ਸਾਰਾ ਕੁਝ ਮੌਖਿਕ ਹੈ, ਮੂੰਹ ਜ਼ੁਬਾਨੀ, ਪਰ ਜੋ ਵੀ ਹੈ, ਫਿਲਮ ਨੇ ਬਹੁਤ ਵਧੀਆ ਕਮਾਈ ਕੀਤੀ। ਸਭ ਤੋਂ ਅਖੀਰ ਵਿੱਚ ਜਿਸ ਫਿਲਮ ਦਾ ਜ਼ਿਕਰ ਹੋ ਰਿਹਾ ਹੈ, ਉਹ ਫਿਲਮ ਦੇ ਲਈ ਸਭ ਨੇ ਦਰਸ਼ਕਾਂ ਦਾ ਰਸ਼ ਦੇਖਿਆ, ਲੋਕਾਂ ਨੇ ਸਿਫਤਾਂ ਵੀ ਕੀਤੀਆਂ, ਫਿਲਮ ਨੇ 100 ਕਰੋੜ ਵੀ ਕੀਤਾ, ਹੋਰ ਕਈ ਰਿਕਾਰਡ ਵੀ ਬਣਾਏ ਤੇ ਕਈ ਭਾਸ਼ਾਵਾਂ ਵਿੱਚ ਰਿਲੀਜ਼ ਵੀ ਹੋਈ। ਤੇ ਧਾਰਮਿਕ ਤੇ ਚੰਗੀ ਬਣੀ ਫਿਲਮ ਲਈ ਉਹ ਆਡੀਅੰਸ ਵੀ ਸਿਨੇਮੇ ਤੱਕ ਆਉਂਦੀ ਹੈ ਜਿਹੜੀ ਆਮ ਤੌਰ ਤੇ ਸਿਨੇਮਾ ਤੱਕ ਨਹੀਂ ਆਉਂਦੀ। ਚਲੋ ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਰੱਬ ਰਾਖਾ।